ਗਵਾਲੀਅਰ ਦਾ ਬਾਦਸ਼ਾਹ ਜਹਾਂਗੀਰ ਇੱਕ ਦਿਨ ਮਨ ਵਿੱਚ ਫੁਰਨਾ ਕੀਤਾ, ਐ ਮਨ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਦੋ ਜਹਾਨ ਵਾਲੀ, ਜਿਨ੍ਹਾਂ ਨੂੰ ਦੁਨੀਆ ਆ ਕੇ ਸੱਚੇ ਪਾਤਸ਼ਾਹ ਕਹਿੰਦੀ ਹੈ, ਦੁਨੀਆ ਦੇ ਲੋਕ ਆ ਕੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਦੇ ਨੇ, ਸੱਚੇ ਪਾਤਸ਼ਾਹ ਸਾਨੂੰ ਮੁਕਤ ਕਰ ਦਿਓ। ਕਹਿੰਦਾ ਮੈਂ ਵੀ ਕਲਗੀ ਜਗ੍ਹਾ ਲਾਉਣਾ, ਮੈਂ ਵੀ ਚੰਦਨ ਦੀਆਂ ਚੌਂਕੀਆਂ ਤੇ ਬਹਿਣਾ, ਮੇਰੇ ਕੋਲ ਵੀ ਫੌਜ ਹੈ। ਪਰ ਛੇਵੇਂ ਪਾਤਸ਼ਾਹ ਨੂੰ ਸੱਚੇ ਪਾਤਸ਼ਾਹ ਕਿਉਂ ਕਹਿੰਦੇ ਨੇ? ਪਾਤਸ਼ਾਹ ਤਾਂ ਮੈਂ ਵੀ ਹੈਗਾ। ਗੁਰਬਾਣੀ ਦਾ ਫੈਸਲਾ ਹੈ, ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ, ਨਾਮ ਰਤੇ ਪਾਤਸ਼ਾਹੋ। ਬਾਕੀ ਦੀਆਂ ਪਾਤਸ਼ਾਹੀਆਂ ਝੂਠੀਆਂ ਨੇ, ਕੂੜੀਆਂ ਨੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਜਿਹਨੂੰ ਤੂੰ ਐ ਸਿਫਤ ਬਖਸ਼ ਦੇਵੇਂ, ਸਲਾਹ ਬਖਸ਼ ਦੇਵੇਂ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਉਹ ਜਹਾਂਗੀਰ ਬਾਦਸ਼ਾਹ ਕਹਿੰਦਾ, ਮੇਰੇ ਵੀ ਕਲਗੀ ਝੁਲਦੀ ਹੈ, ਮੇਰੇ ਵੀ ਸੋਨੇ ਦੀਆਂ ਕਲਗੀਆਂ ਜਗ੍ਹਾ ਲੱਗੀਆਂ, ਦੁਨੀਆ ਮੈਨੂੰ ਸੱਚੇ ਪਾਤਸ਼ਾਹ ਕਿਉਂ ਨਹੀਂ ਕਹਿੰਦੀ? ਛੇਵੇਂ ਪਾਤਸ਼ਾਹ ਮਹਾਰਾਜ ਜਾਂਦੇ ਜਾਂਦੇ ਜਾਣੀ ਜਾਣ ਪਿਤਾ ਨੇ ਹੁਕਮ ਕੀਤਾ, ਕਹਿੰਦੇ ਇੱਕੀ ਸੌ ਘੋੜ ਸਵਾਰ ਦੇ ਨਾਲ ਸਤਿਗੁਰੂ ਤੁਰਦੇ ਸੀ। ਕਹਿੰਦੇ ਅੱਜ ਇੱਥੇ ਹੀ ਆਸਣ ਟਿਕ ਜੇ, ਕੱਲ੍ਹ ਨੂੰ ਚੱਲਾਂਗੇ ਅੱਗੇ ਫੌਜਾਂ ਲੈ ਕੇ। ਇੱਕ ਪਾਸੇ ਬਾਦਸ਼ਾਹ ਜਹਾਂਗੀਰ ਦਾ ਤੰਬੂ ਸਜ ਗਿਆ, ਇੱਕ ਪਾਸੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਤੰਬੂ ਸਜ ਗਿਆ। ਦੁਨੀਆ ਦੇ ਲੋਕ, ਨਗਰ ਨਿਵਾਸੀ, ਸ਼ਹਿਰ ਨਿਵਾਸੀ ਗੱਲਾਂ, ਸਾਡੇ ਇਲਾਕੇ ਦੇ ਅੰਦਰ ਸੱਚੇ ਪਾਤਸ਼ਾਹ ਆਏ ਨੇ, ਚਲੋ ਦਰਸ਼ਨ ਕਰੀਏ। ਇੱਕ ਗਰੀਬ ਸਿੱਖ, ਬੇਅੰਤ ਗਰੀਬ ਹੈ, ਘਾਹ ਦੀਆਂ ਪੰਡਾਂ ਬੰਨ੍ਹ ਕੇ ਵੇਚ ਕੇ ਗੁਜ਼ਾਰਾ ਕਰਦਾ, ਬੱਚੇ ਪਾਲਦਾ, ਉਹਦੇ ਮਨ ਵਿੱਚ ਵੀ ਦਰਸ਼ਨਾਂ ਦੀ ਤਾਂਘ ਹੈ, ਮੈਂ ਵੀ ਦਰਸ਼ਨ ਕਰਾਂ, ਮੇਰਾ ਤਨ ਮਨ ਠੰਡਾ ਹੋ ਜਵੇ। ਪੁੱਛਦਾ ਕਿੱਥੇ ਆਏ ਨੇ ਸੱਚੇ ਪਾਤਸ਼ਾਹ? ਭਗਤਾ ਆਪਣੇ ਇਲਾਕੇ 'ਚ ਆਏ ਨੇ। ਸਿੱਖ ਨੇ ਆਖਿਆ ਮੈਂ ਕੀ ਭੇਟਾ ਕਰਾਂ, ਤੈ ਸਾਹਿਬ ਕੀ ਬਾਤ ਜੇ ਆਖਿਆ, ਮੈਨੂੰ ਜੇ ਕੋਈ ਉਹਦੀ ਕਥਾ ਵਾਰਤਾ ਕੀਰਤਨ ਵਖਿਆਨ ਸੁਣਾਵੇ, ਮੈਨੂੰ ਕੀ ਭੇਟਾ ਕਰ ਦਿਆਂ? ਵੀ ਆਪਣੇ ਸਾਹਿਬ ਦੀ ਗੱਲ ਦੱਸੇ, ਉਹਨੂੰ ਕੀ ਦਵਾਂ? ਤੈ ਸਾਹਿਬ ਕੀ ਬਾਤ ਜਾਂ ਕੀ ਭੇਟਾ ਕਰਾਂ? ਮਹਾਰਾਜ ਕਹਿੰਦੇ ਹੋਰ ਤਾਂ ਕੁਛ ਨਹੀਂ ਰਹਿ ਗਿਆ, ਇੱਕ ਰਹਿ ਗਿਆ ਮੇਰਾ ਉੱਚਾ ਤੇ ਸੁੱਚਾ ਸਿਰ ਤੁਰਨ ਵਾਲਾ, ਇਹ ਮੈਂ ਵੱਢ ਕੇ ਐ ਮੂੜਾ ਬਣਾ ਦਿਆਂ ਵੀ ਲੈ ਬਹਿ ਜਾ ਭਗਤਾ, ਮੈਂ ਤਾਂ ਇਹੀ ਸੇਵਾ ਕਰ ਸਕਦਾ। ਤੋ ਐਸੀ ਪਿਆਰ ਨੂੰ ਜਾਂਦਿਆਂ ਜਾਂਦਿਆਂ ਘਾਹ ਦੀ ਪੰਡ ਬੰਨ੍ਹ ਲਈ, ਵੇਚ ਦਿੱਤਾ ਟਕੇ ਦਾ ਘਾਹ, ਵੇਚ ਕੇ ਇੱਕ ਟਕਾ ਆਪ ਦੇ ਪੱਲੇ 'ਚ ਬੰਨ੍ਹ ਲਿਆ। ਮੈਂ ਸਤਿਗੁਰੂ ਨੂੰ ਭੇਟਾ ਕਰੂੰਗਾ, ਮੈਂ ਸਤਿਗੁਰਾਂ ਦੇ ਚਰਨਾਂ 'ਚ ਇਹ ਲਿਜਾ ਕੇ ਭੇਟਾ ਕਰ ਦਿਆਂ। ਪਰ ਕਦੇ ਸੱਚ ਹੈ, ਇਹ ਭੇਟਾ ਕੀ ਸੀ? ਮਹਾਰਾਜ ਕਹਿੰਦੇ ਇਹ ਪਿਆਰ ਦੀ ਭੇਟਾ ਸੀ, ਸ਼ਰਧਾ ਭਾਵਨਾ। ਸਿੱਖ ਘਾਹੀ ਇੱਕ ਟਕਾ ਆਪ ਦੇ ਪੱਲੇ ਬੰਨ੍ਹ ਲਿਆ। ਉਹ ਕਿਹੜੀ ਮਾਨਤ ਸੀ, ਕਿਹੜੇ ਰੁਪਈਏ ਸੀ, ਲੈ ਕੇ ਤੁਰ ਗਿਆ। ਜਾਂਦਿਆਂ ਜਾਂਦਿਆਂ ਅੱਗੇ ਬਾਦਸ਼ਾਹ ਜਹਾਂਗੀਰ ਦਾ ਤੰਬੂ ਲੱਗਿਆ, ਪਹਿਰੇਦਾਰ ਖੜੇ ਨੇ। ਗਰੀਬ ਸਿੱਖ ਨੇ ਗਲ ਵਿੱਚ ਪੱਲਾ ਪਾ ਕੇ ਆਖਿਆ, ਮੈਂ ਸੱਚੇ ਪਾਤਸ਼ਾਹ ਦਾ ਦਰਸ਼ਨ ਕਰਨਾ ਹੈ। ਪਹਿਰੇਦਾਰ ਕਹਿੰਦੇ ਕੋਈ ਕਮਲਾ ਹੈ ਜਿਹੜਾ ਬਾਦਸ਼ਾਹ ਨੂੰ ਪਾਤਸ਼ਾਹ ਦੱਸੀ ਜਾਂਦਾ। ਅੱਛਾ ਭਾਈ, ਦਰਸ਼ਨ ਕਰਨੇ ਨੇ, ਮੈਂ ਤਾਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਦਰਵਾਜ਼ਾ ਖੋਲਤਾ, ਕਹਿੰਦੇ ਜਾ ਅੰਦਰ ਲੰਘ ਜਾ। ਚੰਦਨ ਦੀ ਚੌਂਕੀ ਤੇ ਬਾਦਸ਼ਾਹ ਜਹਾਂਗੀਰ, ਗਵਾਲੀਅਰ ਦਾ ਬਾਦਸ਼ਾਹ ਬੈਠਾ ਹੈ। ਸਿੱਖ ਘਾਹੀ ਨੇ ਇੱਕ ਟਕਾ ਰੱਖ ਦਿੱਤਾ ਚਰਨਾਂ ਤੇ, ਅੱਠ ਅੰਗ ਲਾ ਕੇ ਮੱਥਾ ਟੇਕਿਆ, ਅਸ਼ਟਾਂਗ ਡੰਡੌਤ ਕੀਤੀ, ਗਲ 'ਚ ਪੱਲਾ ਪਾ ਕੇ ਖੜ ਗਿਆ। ਬਾਦਸ਼ਾਹ ਕਹਿੰਦਾ ਮੰਗ ਕੀ ਮੰਗਦਾ ਹੈ ਬਜ਼ੁਰਗਾਂ, ਦੱਸ ਕੀ ਚਾਹੁੰਦਾ? ਉੱਥੇ ਹੁਣ ਮਾਇਆ ਨਹੀਂ ਮੰਗੀ, ਗਲ ਵਿੱਚ ਪੱਲਾ ਪਾ ਕੇ ਕਹਿੰਦੇ ਗਰੀਬ ਨਵਾਜ, ਅਹੋ ਭਾਵ ਮੇਰੇ ਅੱਜ ਤੁਹਾਡੇ ਦਰਸ਼ਨ ਹੋ ਗਏ, ਸ਼ੁਕਰ ਦੀ ਗੱਲ ਹੈ, ਪਰ ਮੈਨੂੰ ਤਾਂ ਮਹਾਰਾਜ ਇੱਕ ਕਿਰਪਾ ਕਰ ਦਿਓ, ਮੈਨੂੰ ਗਰਬਾਂ ਦੇ ਚੱਕਰਾਂ ਚੋਂ ਮੇਟ ਕੇ ਆਪ ਦੇ ਚਰਨਾਂ 'ਚ ਜੋੜ ਲਓ, ਮੈਂ ਮੁੜ ਕੇ ਤੁਹਾਡੇ ਕਦੇ ਆਵਾ ਗਵਣ ਵਿੱਚ ਨਾ ਆਵਾਂ। ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ, ਮੈਨੂੰ ਜਨਮਾਂ ਤੋਂ ਬਚਾ ਦਿਓ। ਜੰਮਣ ਮਰਨ ਵਿੱਚ ਦੁੱਖ ਸਵਾਇਆ, ਭਾਈ ਗੁਰਦਾਸ ਜੀ ਦੀ ਪਹਿਲੀ ਰਚਨਾ ਹੈ, ਜੰਮਣ ਮਰਨ ਵਿੱਚ ਦੁੱਖ ਸਵਾਇਆ। ਜੇ ਕੋਈ ਬਾਦਸ਼ਾਹ ਦੇ ਜੰਮ ਪਿਆ, ਕੋਈ ਗਰੀਬ ਦੇ ਜੰਮ ਪਿਆ, ਦੁੱਖ ਤਾਂ ਉਨਾ ਹੀ ਹੈ ਨਾ। ਤੋ ਐਸੇ ਪਿਆਰ ਦਾ ਉਹ ਕਹਿੰਦਾ, ਭਗਤਾ ਪ੍ਰੇਮੀਆਂ, ਜਿਹੜੀ ਗੱਲ ਤੈਂ ਮੈਨੂੰ ਕਹਿ ਦਿੱਤੀ, ਵਸਤੂ ਮੰਗੀ ਹੈ, ਇਹ ਮੇਰੇ ਕੋਲ ਸੌਦਾ ਨਹੀਂ ਹੈ। ਸੱਚ ਹੈ, ਜੇ ਤੂੰ ਕਹੇ ਤੈਨੂੰ ਪਿੰਡ ਦੇ ਦਿਆਂ, ਜੇ ਤੈਨੂੰ ਕਹੇ ਜਗੀਰਾਂ ਲਾ ਦਿਆਂ, ਕਹੇ ਤੈਨੂੰ ਮਾਇਆ ਦੇ ਖੁਰਜੀਆਂ ਭਰ ਕੇ ਦੇ ਦਿਆਂ, ਤੇਰੀਆਂ ਜਨਮਾਂ ਦੀਆਂ ਗਰੀਬੀਆਂ ਚੱਕ ਦਿਆਂ, ਮਾਇਆ ਲੈ ਜਾ, ਹੋਰ ਮੇਰੇ ਤੋਂ ਰਾਜ ਭਾਗ ਲੈ ਲੈ, ਜਗੀਰ ਜਾਇਦਾਦਾਂ ਲੈ ਲੈ, ਪਰ ਜਿਹੜੀ ਮੁਕਤੀ ਦੀ ਗੱਲ ਕਰਦਾ ਹੈ, ਮੁਕਤੀ ਦਾ ਦਾਤਾ ਤਾਂ ਅਗਲੇ ਤੰਬੂ ਵਿੱਚ ਬੈਠਾ ਹੈ, ਮੈਂ ਮੁਕਤੀ ਨਹੀਂ ਦੇ ਸਕਦਾ, ਮੇਰੇ ਕੋਲ ਤਾਂ ਮਾਇਆ ਹੈ, ਖਜ਼ਾਨੇ, ਦੌਲਤਾਂ, ਉਹ ਲੈ ਲੈ। ਸਿੱਖ ਨੇ ਆਖਿਆ ਕਿ ਤੁਸੀਂ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨਹੀਂ ਹੋ?
ਕਹਿੰਦਾ ਨਹੀਂ, ਮੈਂ ਤਾਂ ਗਵਾਲੀਅਰ ਦਾ ਰਾਜਾ ਬਾਦਸ਼ਾਹ ਜਹਾਂਗੀਰ ਹਾਂ। ਉਸ ਵੇਲੇ ਸਾਧ ਸੰਗਤ, ਜਿਹੜਾ ਟਕਾ ਮੱਥਾ ਟੇਕਿਆ ਸੀ ਉਹ ਕਾਹੀ ਸਿੱਖ ਨੇ ਚੁੱਕ ਲਿਆ ਹੈ, ਚੱਕ ਲਿਆ। ਗਰੀਬ ਸਿੱਖ ਬਾਦਸ਼ਾਹ ਜਹਾਂਗੀਰ ਕਹਿੰਦਾ, ਮਨਾ ਕਲਗੀ ਜਿਗਾ ਵੀ ਲੱਗਿਆ, ਬਸਤਰ ਵੀ ਪਾਏ ਨੇ ਮਹਾਰਾਜ ਵਰਗੇ, ਅੱਜ ਤੇਰੀ ਕੀਮਤ ਆ ਸਿੱਖ ਦੀ ਨਜ਼ਰ ਦੇ ਅੰਦਰ ਤਾਂ ਟਕੇ ਦੇ ਬਰਾਬਰ ਵੀ ਨਹੀਂ ਪਈ, ਟਕੇ ਤੋਂ ਵੀ ਡਾਊਨ ਕੀਮਤ ਹੈ ਤੇਰੀ, ਪਰ ਸਿੱਖਾਂ ਆ ਟਕਾ ਤਾਂ ਛੱਡ ਜਾ। ਨਹੀਂ, ਸਿੱਖ ਨੇ ਆਖਿਆ ਮੈਂ ਤਾਂ ਦਰਸ਼ਨ ਉਹਦੇ ਕਰਨ ਆਇਆ ਹੈ, ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਹੀਂ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਹੀਂ। ਝੂਠਿਆਂ ਦੀ ਪੜੋ ਗੱਜ ਕੇ ਭਾਈ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਹਾਂ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਹੀਂ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਝੂਠਿਆਂ ਦੀ ਲੋੜ ਕੋਈ ਨਹੀਂ। ਝੂਠਿਆਂ ਦੀ ਸੱਚੇ ਬਈ ਝੂਠਿਆਂ ਦੀ, ਪਿਆਰੇ ਜੀ, ਝੂਠਿਆਂ ਦੀ ਲੋੜ ਕੋਈ ਨਾ ਪਿਆਰਿਓ, ਝੂਠਿਆਂ ਦੀ ਲੋੜ ਕੋਈ ਨਾ, ਝੂਠਿਆਂ ਦੀ ਪਿਆਰਿਓ, ਝੂਠਿਆਂ ਦੀ ਦੀਦਾਰੇ, ਸੱਚੇ ਪਾਤਸ਼ਾਹ ਦੇ ਕਰਨੇ ਦੀਦਾਰੇ ਵੀ। ਮੇਰੇ ਪਿਆਰੇ ਦਾਰੇ ਸੱਚੇ ਪਾਤਸ਼ਾਹ ਦੇ ਕਰਨੇ ਵੀ ਝੂਠਿਆਂ ਦੀ। ਉਹ ਸੱਚੇ ਪਾਤਸ਼ਾਹ ਜਹਾਂਗੀਰ ਕਹਿੰਦਾ ਵੀ ਆ ਸਿੱਖ ਦੀ ਨਜ਼ਰ 'ਚ ਤਾਂ ਤੇਰੀ ਕੀਮਤ ਟਕੇ ਤੋਂ ਵੀ ਡਾਊਨ ਹੈ। ਸੱਚ ਹੈ, ਕਿਉਂਕਿ ਤਖਤ ਤੇ ਕੌਣ ਬੈਠਦਾ ਹੈ? ਜਿਹੜਾ ਤਖਤ ਦਾ ਮਾਲਕ ਹੈ। ਪਰ ਇਹ ਦਰਬਾਰ ਦੇ ਅੰਦਰ।